ਹੋਰ ਗੁਰੂ ਜੀ, ਕੀ ਹਾਲ ਚਾਲ ਹੈ?
ਠੀਕ ਹੈ ਜੀ ਹਾਲ।
ਹੋਰ ਅੱਜ ਕੀ ਬਣਾਉਣ ਲੱਗੇ ਹੋ?
ਅੱਜ ਅਸੀਂ ਬਣਾਉਣ ਲੱਗੇ ਜੀ ਇਮਲੀ ਦਾ ਮਾਹਣੀ।
ਅੱਛਾ, ਇਹ ਮਤਲਬ ਕੀ ਚੀਜ਼ ਹੈ, ਕੀ ਹੈ ਇਹ? ਸਬਜ਼ੀ ਹੈ, ਕੀ ਹੈ, ਚਟਨੀ ਹੈ?
ਇਹ ਸਬਜ਼ੀ ਹੈ ਜੀ, ਬਹੁਤ ਵਧੀਆ ਮਾਹਣੀ ਕਹਿੰਦੇ ਇਹਨੂੰ, ਪੰਜਾਬ ਦੀ ਬਹੁਤ ਵਧੀਆ ਡਿਸ਼ ਹੈ, ਖੱਟੀ ਮਿੱਠੀ ਸਬਜ਼ੀ ਹੈ।
ਇਹਨੂੰ ਆਪਾਂ ਕਿਹਦੇ ਕਿਹਦੇ ਨਾਲ ਖਾ ਸਕਦੇ ਹਾਂ?
ਇਹਨੂੰ ਫੁਲਕੇ ਨਾਲ ਵੀ ਖਾ ਸਕਦੇ ਹਾਂ, ਚੌਲਾਂ ਨਾਲ ਵੀ ਖਾ ਸਕਦੇ ਹਾਂ, ਉੱਦਾਂ ਵੀ ਇਕੱਲੀ ਵੀ ਖਾ ਸਕਦੇ ਹਾਂ।
ਅੱਛਾ, ਤੇ ਇਹਦੇ ਵਿੱਚ ਇਹ ਬਣਨ 'ਚ ਕਿੰਨਾ ਕੁ ਟਾਈਮ ਲੱਗਦਾ?
ਇਹ ਬਣਨ 'ਚ ਕਮ ਸੇ ਕਮ ਅੱਧਾ ਘੰਟਾ ਲੱਗੂਗਾ ਜੀ।
ਤੇ ਇਹਦੇ ਵਿੱਚ ਕੀ ਕੀ ਪਊਗਾ?
ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਸਰ੍ਹੋਂ ਦਾ ਤੇਲ ਪਾਵਾਂਗੇ, ਸਰ੍ਹੋਂ ਦੇ ਤੇਲ ਵਿੱਚ ਮੇਥੇ ਭੁੰਨਾਂਗੇ।
ਅੱਛਾ।
ਉਸ ਤੋਂ ਬਾਅਦ ਪਿਆਜ਼ ਭੁੰਨਾਂਗੇ।
ਹੂੰ ਹੂੰ ਹੂੰ।
ਉਸ ਤੋਂ ਬਾਅਦ ਅਦਰਕ ਦਾ ਪੇਸਟ, ਲਸਣ ਦਾ ਪੇਸਟ, ਟਮਾਟਰ ਦਾ ਪੇਸਟ।
ਹਾਂਜੀ। ਅੱਛਾ।
ਅਤੇ ਫਿਰ ਆਪਾਂ ਪਾਵਾਂਗੇ ਇਹਦੇ ਵਿੱਚ ਇਮਲੀ ਦਾ ਘੋਲ ਜੋ ਕੀਤਾ ਅਸੀਂ।
ਅੱਛਾ, ਇਹ ਇਮਲੀ ਦੇ ਘੋਲ 'ਚ ਕੀ ਮਤਲਬ ਇਕੱਲਾ ਪਾਣੀ ਹੈ?
ਇਹ ਇਕੱਲਾ ਪਾਣੀ 'ਚ ਭਿਓਈ ਹੋਈ ਹੈ।
ਹੂੰ ਹੂੰ ਹੂੰ।
ਇਸ ਤੋਂ ਬਾਅਦ ਇਹਨੂੰ ਛਾਣ ਕੇ ਫਿਰ ਬਾਅਦ 'ਚ ਪਾਵਾਂਗੇ ਐਂਡ ਵੇਲੇ ਤੜਕਾ ਲਾ ਕੇ।
ਅੱਛਾ, ਤੇ ਨਾਲ?
ਉਸ ਤੋਂ ਬਾਅਦ ਧਨੀਆ ਪਾਵਾਂਗੇ, ਹਰੀ ਮਿਰਚ ਪਾਵਾਂਗੇ, ਕਸੂਰੀ ਮੇਥੀ ਪਾਵਾਂਗੇ, ਗੁੜ ਪਾਵਾਂਗੇ।
ਅੱਛਾ।
ਇੰਨਾ ਵਧੀਆ ਜਾਇਕਾ ਆਏਗਾ, ਬਹੁਤ ਵਧੀਆ।
ਅੱਛਾ, ਤੇ ਕਰੀਏ ਫਿਰ ਸ਼ੁਰੂ?
ਹਾਂਜੀ, ਕਰੀਏ ਜੀ।
ਚਲੋ।
ਸਭ ਤੋਂ ਪਹਿਲਾਂ ਅਸੀਂ ਕੜਾਹੀ ਰੱਖਾਂਗੇ।
ਹਾਂਜੀ।
ਇਹਦੇ ਵਿੱਚ ਅਸੀਂ ਪਾਵਾਂਗੇ ਸਰ੍ਹੋਂ ਦਾ ਤੇਲ, ਕੜਾਹੀ ਗਰਮ ਹੋਣ ਚੰਦ।
ਹੂੰ ਹੂੰ ਹੂੰ। ਕੜਾਹੀ ਗਰਮ ਹੋਣ 'ਚ ਟਾਈਮ ਲੱਗਣਾ ਹਾਲੇ।
ਹਾਂਜੀ।
ਉਸ ਤੋਂ ਬਾਅਦ ਆਪਾਂ ਸਰ੍ਹੋਂ ਦਾ ਤੇਲ ਪਾਵਾਂਗੇ ਇੱਕ ਲਗਭਗ ਕਿੰਨਾ ਕੁ?
50 ਕੁ ਗ੍ਰਾਮ ਤੇਲ ਬਹੁਤ ਹੈ ਜੀ।
ਓਕੇ। ਮਤਲਬ
ਆਪਣੀ ਚੀਜ਼ ਦੇ ਹਿਸਾਬ ਨਾਲ, ਉਹਦੇ ਹਿਸਾਬ ਨਾਲ ਪੈਂਦਾ ਤੇਲ।
ਹੂੰ ਹੂੰ, ਮਤਲਬ ਚਮਚਿਆਂ ਦੇ ਹਿਸਾਬ ਨਾਲ ਅਗਰ ਦੱਸੋ ਤਾਂ ਕਿੰਨੇ ਕੁ ਚਮਚ ਪਾਊਂਗਾ?
ਹਾਂਜੀ ਹਾਂਜੀ। ਆਹ 2-3 ਚਮਚ ਪੈ ਜੂਗੇ।
ਅੱਛਾ, ਚਲੋ ਠੀਕ।
ਆਹ ਤੇਲ ਪੈ ਗਿਆ ਜੀ।
ਹਾਂਜੀ।
ਇਹ ਗਰਮ ਹੋ ਜਾਏਗਾ, ਇਹਦੇ ਵਿੱਚ ਮੇਥੇ ਭੁੰਨਾਂਗੇ।
ਅੱਛਾ, ਇਹ ਪਾਉਣ ਲੱਗੇ ਤੁਸੀਂ ਮੇਥੇ।
ਤੇਲ ਗਰਮ ਹੋਣ 'ਤੇ।
ਓਕੇ।
ਆਹ ਤੇਲ ਦੀ ਆਵਾਜ਼ ਆ ਗਈ ਹੈ, ਝੱਗ ਇਹਦੀ ਹਟ ਗਈ ਆ, ਹੁਣ ਸਾਨੂੰ ਪਤਾ ਲੱਗ ਗਿਆ ਵੀ ਤੇਲ ਗਰਮ ਹੋ ਗਿਆ।
ਹੂੰ ਹੂੰ ਹੂੰ।
ਹੁਣ ਅਸੀਂ ਇਹਦੇ 'ਚ ਪਾਵਾਂਗੇ ਥੋੜ੍ਹੇ ਜਿਹੇ ਮੇਥੇ।
ਹਾਂਜੀ। ਗੈਸ ਕਿੰਨੀ ਕੁ ਛੱਡਣੀ ਹੈ? ਨੋਰਮਲ?
ਗੈਸ ਨੋਰਮਲ ਛੱਡਣੀ ਹੈ।
ਅੱਛਾ।
ਉਸ ਤੋਂ ਬਾਅਦ ਇਹਨੂੰ ਹਿਲਾਵਾਂਗੇ ਥੋੜ੍ਹਾ ਥੋੜ੍ਹਾ।
ਹੂੰ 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 ਹੂੰ।
ਜਦੋਂ ਐਨ ਚੰਗੀ ਤਰ੍ਹਾਂ ਭੁੰਨ ਜਾਣ, ਫਿਰ ਆਪਾਂ ਜੀਰਾ ਪਾਵਾਂਗੇ।
ਓਕੇ।
ਆਹ ਮੇਥਿਆਂ ਦੀ ਦੇਖੋ ਸਮੈਲ ਆ ਗਈ ਆ, ਬੜੀ ਭੁੱਜ ਗਏ ਆ। ਹੁਣ ਅਸੀਂ ਥੋੜ੍ਹਾ ਜੀਰਾ ਪਾਵਾਂਗੇ ਲੋੜ ਅਨੁਸਾਰ।
ਹੂੰ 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 ਕਾਫੀ ਵਧੀਆ ਖੁਸ਼ਬੂ ਆ ਰਹੀ ਹੈ।
ਹਾਂਜੀ।
ਅੱਛਾ, ਪਹਿਲੇ ਮੇਥੇ ਪਾਏ, ਫਿਰ ਜੀਰਾ ਪਾਇਆ।
ਹਾਂ, ਹੁਣ ਆਪਾਂ ਪਾਵਾਂਗੇ ਪਿਆਜ਼।
ਅੱਛਾ।
ਦੋ ਪਿਆਜ਼ ਅਸੀਂ ਕੱਦੂਕਸ ਕੀਤੇ ਸੀ।
ਹੂੰ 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 ਦੋ ਕੱਦੂਕਸ਼ ਕੀਤੇ ਹੋਏ ਪਿਆਜ਼ ਇਹ ਪਾਏ ਹੁਣ ਇਹਦੇ ਵਿੱਚ।
ਹਾਂਜੀ।
ਹਾਂਜੀ। ਤੇ ਇਹ ਮਤਲਬ ਆਪਣਾ ਤੜਕਾ ਤਿਆਰ ਹੁੰਦਾ ਪਿਆ।
ਹਾਂਜੀ।
ਗੈਸ ਨੋਰਮਲ ਹੀ ਰੱਖਣੀ ਹੈ ਨਾ?
Gas normal.
Plate ਥੋੜ੍ਹੀ ਸਾਈਡ।
ਗੈਸ ਥੋੜ੍ਹੀ ਤੇਜ਼ ਕਰ ਦਈਏ।
ਹੂੰ ਹੂੰ ਹੂੰ
ਆਹ ਟਮਾਟਰ ਪਿਆਜ਼ਾਂ ਦਾ ਦੇਖੋ ਰੰਗ ਬਦਲਣ ਲੱਗ ਪਿਆ।
ਹੂੰ ਹੂੰ ਹੁਣ ਭੂਰੇ ਭੂਰੇ ਹੋਣ ਲੱਗ ਪੈਣੇ ਆ ਨਾ ਥੋੜ੍ਹਾ।
ਹੁਣ ਹੁਣ ਅਸੀਂ ਪਾਵਾਂਗੇ ਇਹਦੇ ਵਿੱਚ ਅਦਰਕ ਦਾ ਪੇਸਟ,
ਅੱਛਾ।
ਨਾਲ ਹੀ ਪਾਵਾਂਗੇ ਲਸਣ ਦਾ ਪੇਸਟ।
ਹੂੰ ਹੂੰ ਹੂੰ
ਇਹਨੂੰ ਥੋੜ੍ਹਾ ਸੇਕ ਲਵਾਵਾਂਗੇ।
ਓਕੇ। ਕਾਫੀ ਵਧੀਆ ਖੁਸ਼ਬੂ ਆਉਣ ਲੱਗ ਪਈ ਹੈ।
ਹਾਂਜੀ ਹਾਂਜੀ। ਇਹ ਪੰਜਾਬੀ ਦਾ ਖਾਣਾ ਹੈ ਜੀ ਮਾਣੀ, ਮਾਣੀ ਚੌਲ।
ਹੂੰ ਹੂੰ ਇਹ ਤੁਸੀਂ ਪਠਾਨਕੋਟ ਵੱਲ ਚੱਲ ਜਾਓ ਤਾਂ ਉੱਥੇ ਤੁਹਾਨੂੰ ਕਾਫੀ ਖਾਣ ਨੂੰ ਮਿਲੂਗਾ ਮਾਣੀ ਚੌਲ।
ਹਾਂ, ਬਹੁਤ ਕਾਫੀ ਮਿਲੇਗਾ। ਹਾਂਜੀ ਹਾਂਜੀ ਹਾਂਜੀ।
ਇਹ ਵੀ ਦੋ ਟਾਈਪ ਦਾ ਹੁੰਦਾ ਹੈ ਨਾ?
ਹਾਂ, ਇਹ ਅਲੱਗ ਅਲੱਗ ਕੱਦੂ ਮਾਣੀ ਵੀ ਹੁੰਦਾ, ਅੰਬ ਦਾ ਵੀ ਮਾਣੀ ਹੁੰਦਾ। ਇਹ ਅਸੀਂ ਬਣਾ ਰਹੇ ਹਾਂ ਇਮਲੀ ਦਾ ਮਾਣੀ।
ਓਕੇ। ਤੇ ਆਉਣ ਵਾਲੀ ਵੀਡੀਓ ਦੇ ਵਿੱਚ ਕੱਦੂ ਦਾ ਤੇ ਜਿਹੜਾ ਅੰਬ ਦਾ ਉਹ ਵੀ ਬਣਾਵਾਂਗੇ ਆਪਾਂ ਕਦੇ।
ਹਾਂਜੀ ਹਾਂਜੀ, ਉਹ ਵੀ ਤਿਆਰ ਕਰਾਂਗੇ।
ਮਤਲਬ ਆਪਾਂ ਕੰਟੀਨਿਊਸਲੀ ਇਹਨੂੰ ਹਿਲਾਉਂਦੇ ਰਹਿਣਾ।
ਹਾਂਜੀ ਹਾਂਜੀ। ਆਹ ਸਾਡਾ ਲਸਣ ਅਤੇ ਅਦਰਕ ਭੁੱਜ ਗਿਆ। ਹੁਣ ਅਸੀਂ ਟਮਾਟਰ ਪੇਸਟ ਪਾਵਾਂਗੇ, ਇੱਕ ਟਮਾਟਰ।
ਅੱਛਾ, ਇੱਕ ਟਮਾਟਰ ਇਹਨੂੰ ਵੀ ਕੱਦੂਕਸ਼ ਕਰਕੇ ਪਾਉਣਾ।
ਇਹਨੂੰ ਕੱਦੂਕਸ ਕੀਤਾ ਹੋਇਆ।
ਕੱਦੂਕਸ਼ ਕਰ ਸਕਦੇ ਹੋ, ਨਹੀਂ ਤਾਂ ਗ੍ਰਾਈਂਡ ਕਰ ਸਕਦੇ ਹੋ, ਹੈ ਨਾ?
ਹਾਂਜੀ ਹਾਂਜੀ। ਇਹ ਸਾਡਾ ਪੇਸਟ ਤਿਆਰ ਹੋ ਰਿਹਾ ਤੜਕਾ।
ਹੂੰ ਹੂੰ ਹਾਂਜੀ।
ਗੈਸ ਨੂੰ ਹੋਰ ਤੇਜ਼ ਕਰ ਦਿਆਂਗੇ ਹਮ।
ਹੂੰ ਹੂੰ ਹੂੰ
ਆਹ ਦੇਖੋ, ਸਾਰਾ ਰੰਗ ਬਦਲ ਗਿਆ ਇਹਦਾ, ਪਿਆਜ਼, ਲਸਣ, ਟਮਾਟਰ।
ਇੱਕ ਵਾਰ ਦੁਬਾਰਾ ਯਾਦ ਕਰੀਏ, ਪਹਿਲੇ ਮੇਥੇ ਪਾਏ ਇਹ, ਫਿਰ ਜੀਰਾ ਪਾਇਆ।
ਪਹਿਲੇ ਤੇਲ ਪਾਇਆ।
ਤੇਲ ਦੇ ਵਿੱਚ ਮੇਥੇ ਪਾਏ, ਫਿਰ ਜੀਰਾ ਪਾਇਆ।
ਮੈਂ ਹਾਂਜੀ।
ਉਸ ਤੋਂ ਬਾਅਦ ਆਪਾਂ ਪਿਆਜ਼ ਪਾਏ, ਫਿਰ ਅਦਰਕ ਪਾਇਆ, ਫਿਰ ਲਸਣ ਪਾਇਆ ਅਤੇ ਉਸ ਤੋਂ ਬਾਅਦ ਆਪਾਂ ਟਮਾਟਰ ਪਾਇਆ ਅਤੇ ਹੁਣ ਹਿਲਾਉਂਦੇ ਪਏ ਹਾਂ ਤੜਕੇ ਨੂੰ।
ਹਾਂਜੀ। ਹਾਂਜੀ। ਉਹ ਦੇਖੋ, ਤੜਕਾ ਸਾਡਾ ਭੁੱਜ ਕੇ ਤਿਆਰ ਹੋ ਗਿਆ।
ਹੂੰ ਹੂੰ।
ਹੁਣ ਅਸੀਂ ਪਾਵਾਂਗੇ ਇੱਕ ਚਮਚ ਨਮਕ,
ਓਕੇ।
ਦੇਗੀ ਮਿਰਚ ਇੱਕ ਚਮਚ,
ਓਕੇ।
ਮਸਾਲਾ ਇੱਕ ਚਮਚ,
ਓਕੇ।
ਹਲਦੀ ਪਾਊਡਰ ਇੱਕ ਚਮਚ, ਡੇਢ ਚਮਚ।
ਓਕੇ। ਮਸਾਲਾ ਇਹ ਜਿਹੜਾ ਗਰਮ ਮਸਾਲਾ ਹੈ ਨਾ?
ਹਾਂ, ਗਰਮ ਮਸਾਲਾ।
ਦੇਗੀ ਮਿਰਚ, ਗਰਮ ਮਸਾਲਾ, ਨਮਕ ਅਤੇ ਹਲਦੀ 1.5 ਚਮਚ।
ਹਾਂਜੀ।
ਓਕੇ। ਕਾਫੀ ਵਧੀਆ ਖੁਸ਼ਬੂ ਆਉਣ ਲੱਗ ਪਈ ਆ ਹੁਣ।
ਹਾਂ, ਬਹੁਤ ਵਧੀਆ ਬਣਦੀ ਡਿਸ਼ ਹੈ।
ਬਣਾਉਣ ਨੂੰ ਵੀ ਸਿੰਪਲ ਹੈ।
ਹਾਂ, ਸਿੰਪਲ ਹੈ, ਸਿੰਪਲ, ਕੋਈ ਵੀ ਘਰ 'ਚ ਬਣਾ ਸਕਦਾ।
ਹੂੰ ਹੂੰ। ਹੂੰ ਹੂੰ।
ਆਮ ਚੀਜ਼ਾਂ ਘਰਾਂ 'ਚ ਹੁੰਦੀਆਂ ਹੁੰਦੀਆਂ।
ਹੂੰ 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 ਹੂੰ।
ਕਈ ਵਾਰੀ ਸਬਜ਼ੀ ਲੈਣ ਨਹੀਂ ਜਾ ਹੁੰਦਾ ਬੰਦਾ, ਫਟੋਫਟ ਤਿਆਰ ਕਰ ਲੇ ਤਾਂ।
ਬਸ। ਬਸ ਇਮਲੀ ਹੈ ਜਿਹੜੀ ਹੋਣੀ ਚਾਹੀਦੀ ਹੈ ਨਾਲ।
ਹਾਂਜੀ ਹਾਂਜੀ। ਹੁਣ ਥੋੜ੍ਹੀ ਗੈਸ ਹੋਰ ਤੇਜ਼ ਕਰ ਦਿਓ, ਫੁੱਲ 'ਤੇ।
ਅੱਛਾ।
ਹੁਣ ਆਪਾਂ ਪਾਵਾਂਗੇ ਇਮਲੀ ਦਾ ਘੋਲ ਜੋ ਬਣਾਇਆ ਹੋਇਆ।
ਅੱਛਾ। ਇਮਲੀ ਕਰਕੇ ਇਹ 'ਚ ਖੱਟਾ ਮਿੱਠਾ ਟੇਸਟ ਆਉਂਦਾ ਹੈ ਨਾ?
ਹਾਂਜੀ ਹਾਂਜੀ।
ਇਮਲੀ ਦਾ ਬਸ ਘੋਲ ਪਾਉਣਾ, ਇਮਲੀ ਨਹੀਂ ਪਾਉਣੀ?
ਹਾਂ, ਇਮਲੀ ਦਾ ਘੋਲ ਪਾ ਤਾ।
ਅੱਛਾ, ਇਮਲੀ ਨਹੀਂ ਪਾਉਣੀ।
ਹਾਂਜੀ।
ਅੱਛਾ।
ਆ ਥੋੜ੍ਹਾ ਹੋਰ ਪਾਣੀ ਵਿੱਚ ਪਾ ਦਈਏ।
ਹਾਂਜੀ।
ਇੱਕ ਗਲਾਸ ਪਾਣੀ ਪਾ ਦਿਓ ਹੋਰ।
ਅੱਛਾ। ਮਤਲਬ ਥੋੜ੍ਹਾ ਤਰੀ ਤਰੀ ਟਾਈਪ ਬਣ ਜਾਊਗਾ।
ਹਾਂ, ਤਰੀ ਕਰ। ਹੁਣ ਥੋੜ੍ਹਾ ਹਲਕਾ ਹਲਕਾ ਰਿੱਝਣ ਦਿਓ ਉਹਨੂੰ।
ਹੂੰ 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 ਹੂੰ।
ਅਤੇ ਨਾਲ ਹੀ ਇਹਦੇ ਵਿੱਚ ਪਾ ਦਈਏ ਆਪਾਂ ਗੁੜ।
ਅੱਛਾ, ਮਿੱਠਾਪਨ ਲਿਆਉਣ ਨੂੰ।
ਹਾਂ, ਗੁੜ ਪਾ ਦਈਏ ਮਿੱਠਾਪਨ ਲਿਆਉਣ ਵਾਸਤੇ।
ਤਾਂ ਕਿ ਖੱਟਾ ਮਿੱਠਾ ਜਿਹਾ ਬਣ ਜਾਏ।
ਹਾਂਜੀ ਹਾਂਜੀ। ਹਰੀ ਮਿਰਚ।
ਹੂੰ ਹੂੰ ਹੂੰ।
ਗੁੜ ਆਪਣੇ ਆਪ ਹੀ ਘੁਲ ਜਾਣਾ ਵਿੱਚ, ਹੈ ਨਾ?
ਹਾਂਜੀ, ਗੁੜ ਘੁਲ ਜਾਏਗਾ। ਤੇ ਥੋੜ੍ਹਾ ਇਹਨੂੰ ਹਿਲਾਉਂਦੇ ਰਹੋ, ਹਿਲਾ ਕੇ।
ਮਤਲਬ ਉਬਾਲਾ ਜਿਹਾ ਆ ਜਾਏ ਇਹਦੇ ਵਿੱਚ।
ਹਾਂਜੀ।
ਗੈਸ ਆਪਾਂ ਹੁਣ ਹਾਈ ਕੀਤੀ ਹੋਈ ਹੈ, ਹਨਾ?
ਹਾਂਜੀ। ਇਹਨੂੰ ਥੋੜ੍ਹਾ ਹਿਲਾਵਾਂਗੇ। ਆਹ ਦੇਖੋ, ਰਿੱਝ ਪਿਆ। ਇਹ ਝੱਗ ਤਾਂ ਛੱਡਾਂ ਵਿੱਚ ਗੁੜ ਪਾਇਆ ਨਾ, ਗੁੜ ਕਰਕੇ।
ਅੱਛਾ, ਗੁੜ ਕਰਕੇ ਵਿੱਚ ਝੱਗ ਆ ਰਹੀ ਹੈ।
ਹਾਂ।
ਪਰ ਟੇਸਟ ਵੀ ਉਹ ਮਿੱਠਾਪਨ ਜਿਹੜਾ ਆਊਗਾ, ਗੁੜ ਕਰਕੇ ਹੀ ਆਊਗਾ ਵਿੱਚ।
ਹਾਂਜੀ, ਖੱਟੇ ਮਿੱਠੀ ਸਬਜ਼ੀ ਹੈ mahni। ਦਰਅਸਲ mahni ਦੇ ਨਾਲ ਇਹਨੂੰ ਜਾਣਿਆ ਜਾਂਦਾ।
ਹੂੰ ਹੂੰ ਹੂੰ।
ਲਓ ਜੀ, ਸਾਡੀ mahni ਤਿਆਰ ਹੋ ਗਿਆ। ਹੁਣ ਪਾਵਾਂਗੇ ਅਸੀਂ ਹਰਾ ਧਨੀਆ ਲੋੜ ਅਨੁਸਾਰ।
ਹਾਂਜੀ।
ਆਹ ਕਸੂਰੀ ਮੇਥੀ।
ਅੱਛਾ, ਕਸੂਰੀ ਮੇਥੀ। ਪਹਿਲੇ ਧਨੀਆ ਪਾਇਆ, ਫਿਰ ਪਾਇਆ ਵਿੱਚ ਕਸੂਰੀ ਮੇਥੀ।
ਹਾਂ, ਕਸੂਰੀ ਮੇਥੀ ਇਹ ਐਂਡ 'ਚ ਪਾਉਣਾ, ਇਹ ਟੇਸਟ ਆਪਣਾ ਅਲੱਗ ਦਿੰਦੀ ਆ।
ਹੂੰ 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 ਹੂੰ। ਸਵਾਦ ਅਨੁਸਾਰ।
ਹਾਂਜੀ।
ਮਤਲਬ ਕਾਫੀ ਸਿੰਪਲ ਚੀਜ਼ ਹੈ, ਅਗਰ ਜ਼ਿਆਦਾ ਕੋਈ ਉਹ ਹਾਈ ਫਾਈ ਨਹੀਂ ਹੈਗਾ ਕਿ ਆਹ ਕਰੋ, ਉਹੀ ਅੱਧਾ ਕੁ ਘੰਟੇ ਦਾ ਕੰਮ ਹੈ ਜਾਂ ਜ਼ਿਆਦਾ ਤੋਂ ਜ਼ਿਆਦਾ, ਅਗਰ ਤੁਹਾਨੂੰ ਆਉਂਦਾ ਤਾਂ ਵਧੀਆ ਤਰੀਕੇ ਨਾਲ।
ਸਿੰਪਲ ਚੀਜ਼ ਆ, ਹਾਂਜੀ। ਹਾਂ, ਸਿੰਪਲ। ਹਾਂਜੀ, ਅੱਧੇ ਘੰਟੇ।
ਰਿੱਝਣ ਲੱਗ ਪਿਆ, ਉਬਾਲਾ ਜਿਹਾ ਆਉਣ ਲੱਗ ਪਿਆ ਉਹ 'ਚ।
ਲਓ ਜੀ, ਸਾਡੀ ਖੱਟਾ mahni ਹੋ ਗਿਆ ਤਿਆਰ।
ਅੱਛਾ। ਹਾਲੇ ਕਿੰਨੀ ਦੇਰ ਹੋਰ ਰਿੱਝਣ ਦੇਣਾ ਇਹਨੂੰ?
ਬਸ 2 ਮਿੰਟ ਹੋਰ, ਬਸ ਹੋ ਗਿਆ।
ਲਓ ਜੀ, ਹੁਣ ਅਸੀਂ ਗੈਸ ਬੰਦ ਕਰ ਦਾਂਗੇ। ਡਿਸ਼ ਸਾਡੀ ਤਿਆਰ।
ਤੇ ਇਹਨੂੰ ਤੁਸੀਂ ਚਾਹੇ ਤਾਂ ਚਾਵਲ ਨਾਲ ਖਾ ਸਕਦੇ ਹੋ, ਚਾਹੇ ਰੋਟੀ ਨਾਲ ਖਾ ਸਕਦੇ ਹੋ, ਨਹੀਂ ਤਾਂ ਜਿਹੜਾ ਉਹ ਪਠਾਨਕੋਟ ਦਾ ਸਟਾਈਲ ਹੁੰਦਾ ਦਾਲ ਚਾਵਲ ਮਾਣੀ, ਉਹ ਤਿੰਨ ਚੀਜ਼ਾਂ ਬਣਾ ਕੇ ਉਹਦੇ ਨਾਲ ਤੁਸੀਂ ਇਹਨੂੰ ਮਤਲਬ ਇਹਦਾ ਸਵਾਦ ਦਾ ਮਜ਼ਾ ਲੈ ਸਕਦੇ ਹੋ।
ਹਾਂ ਹਾਂ। ਹਾਂਜੀ। ਹਾਂਜੀ, ਅਲੱਗ ਵੀ ਲੈ ਸਕਦੇ।
ਹਾਂਜੀ।
ਬਣ ਕੇ ਤਿਆਰ ਹੋ ਗਈ ਜੀ ਸਾਡਾ ਖੱਟਾ ਮਿੱਠਾ ਮਾਣੀ ਡਿਸ਼।
ਠੀਕ ਹੈ। ਓਕੇ ਜੀ, ਚਲੋ ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਧੰਨਵਾਦ।
ਠੀਕ ਹੈ ਜੀ।